ਬਠਿੰਡਾ ਦੇ ਸੰਗਤ ਮੰਡੀ ਦੇ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸੇ ਕਰਕੇ ਹੀ ਉਹਨਾਂ ਦੇ ਵੱਲੋਂ ਲਗਾਤਾਰ ਨਗਰ ਕੌਂਸਲ ਦੇ ਖਿਲਾਫ ਧਰਨਾ ਲਗਾਇਆ ਹੋਇਆ ਹੈ। ਦਰਅਸਲ ਸੰਗਤ ਮੰਡੀ ਸੀਵਰੇਜ ਦੇ ਗੰਦੇ ਪਾਣੀ ਦੇ ਨਾਲ ਭਰੀ ਹੋਈ ਹੈ। ਲੋਕਾਂ ਦਾ ਕਾਰੋਬਾਰ ਠੱਪ ਹੋ ਗਿਆ ਹੈ। ਇੱਥੇ ਪਿਛਲੇ ਤਿੰਨ ਮਹੀਨਿਆਂ ਤੋਂ ਅਜਿਹੇ ਹੀ ਹਾਲਾਤ ਨੇ, ਜਿਸ ਨੂੰ ਲੈ ਕੇ ਬੀਤੇ ਦਿਨ ਵੀ ਮੰਡੀ ਵਿਕਾਊ ਦੇ ਬੋਰਡ ਇਲਾਕੇ ਦੇ ਦੁਕਾਨਦਾਰਾਂ ਨੇ ਪ੍ਰਦਰਸ਼ਨ ਕੀਤਾ ਸੀ ਅਤੇ ਮੁੜ ਤੋਂ ਫਿਰ ਜਿੰਨੇ ਵੀ ਇਲਾਕੇ ਦੇ ਵਪਾਰੀ ਤੇ ਲੋਕ ਨੇ, ਉਹਨਾਂ ਸਾਰਿਆਂ ਨੇ ਇਕੱਠੇ ਹੋ ਕੇ ਪ੍ਰਦਰਸ਼ਨ ਕੀਤਾ ਹੈ। ਲੋਕ ਪੰਜਾਬ ਸਰਕਾਰ ਅਤੇ ਜ਼ਿਲ੍ਹਾ ਪ੍ਰਸ਼ਾਸਨ ਤੇ ਰੋਸ ਜ਼ਾਹਿਰ ਕਰ ਰਹੇ ਨੇ। ਇੱਥੇ ਪੰਜਾਬ ਸਰਕਾਰ ਅਤੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਮੰਗ ਕੀਤੀ ਗਈ ਹੈ ਕਿ ਸੀਵਰੇਜ ਦਾ ਜਲਦ ਤੋਂ ਜਲਦ ਹੱਲ ਕੀਤਾ ਜਾਵੇ। ਸੀਵਰੇਜ ਦੇ ਓਵਰਫਲੋ ਕਾਰਨ ਲੋਕਾਂ ਦੀ ਜ਼ਿੰਦਗੀ ਨਰਕ ਬਣੀ ਹੋਈ ਹੈ। ਇੱਥੇ ਇਲਾਕਾ ਵਾਸੀਆਂ ਦਾ ਕਹਿਣਾ ਹੈ ਕਿ ਜੇਕਰ ਇਸ ਸਮੱਸਿਆ ਦਾ ਹੱਲ ਜਲਦੀ ਨਹੀਂ ਕੀਤਾ ਗਿਆ ਤਾਂ ਸੰਘਰਸ਼ ਇਸੇ ਤਰ੍ਹਾਂ ਜਾਰੀ ਰਹੇਗਾ। ਇਸ ਸੰਬੰਧ ਵਿੱਚ ਲੋਕ ਹੋਰ ਕੀ ਕੁਝ ਕਹਿ ਰਹੇ ਨੇ, ਤੁਹਾਨੂੰ ਵੀ ਸੁਣਾਉਗੀ ਸੋਨੂ ਟੁਟੇਜਾ।
ਜੀ, ਕੀ ਨਾਮ ਹੈ ਜੀ?
ਮੈਂ ਮੈਂ ਦਰਸ਼ਨ ਕੁਮਾਰ, ਸੈਕਟਰੀ ਰੈੱਡ ਕਰਾਸ ਜੀ। ਅਹ ਪਰਸੋਂ ਪਿਛਲੇ ਪਰਸੋਂ ਜਿਹੜੇ ਡੀ ਸਾਹਿਬ ਨੇ ਸਾਰੀਆਂ ਬਠਿੰਡੇ ਦੀਆਂ ਐਨਜੀਓ ਨੂੰ ਅਹ ਦਾ ਮੀਟਿੰਗ ਕਰਕੇ ਇੱਕ ਅਪੀਲ ਕੀਤੀ ਸੀ ਕਿ ਫਲੱਡ ਦੇ ਜਿਹੜੇ ਪੰਜਾਬ ਦੇ ਵਿੱਚ ਫਲੱਡ ਨਾਲ ਪ੍ਰਭਾਵਿਤ ਲੋਕ ਹੈ, ਉਹਨਾਂ ਵਾਸਤੇ ਆਪਾਂ ਕੋਈ ਉਹਨਾਂ ਦੀ ਮਦਦ ਦੇ ਤੌਰ ਤੇ ਕੋਈ ਰਾਹਤ ਸਮੱਗਰੀ ਵਗੈਰਾ ਭੇਜੀਏ। ਤਾਂ ਉਸ ਲੜੀ ਦੇ ਵਿੱਚ ਅਹ ਸਾਡੀਆਂ ਬਠਿੰਡੇ ਦੀਆਂ ਐਨਜੀਓ ਨੇ ਅਹ ਮਤਲਬ ਉਹਨਾਂ ਦੇ ਕਹਿਣ ਦੀ ਦੇਰ ਸੀ, ਨਾਲ ਦੀ ਨਾਲ ਹੀ ਤਤਪਰ ਮਤਲਬ ਹੋ ਕੇ ਅੱਜ ਸਾਨੂੰ ਜਿਹੜੀਆਂ ਇਹ ਇਕਹੱਤਰ ਕਿੱਟਾਂ ਆਸਰਾ ਵੈਲਫੇਅਰ ਸੁਸਾਇਟੀ ਵੱਲੋਂ ਦਿੱਤੀਆਂ ਗਈਆਂ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇੱਥੇ ਮੈਂ ਨਾਲ ਐਡ ਵੀ ਕਰਨਾ ਚਾਹਾਂਗਾ ਕਿ ਇਸ ਤੋਂ ਇਲਾਵਾ ਇਸ ਤੋਂ ਪਹਿਲਾਂ ਅਸੀਂ ਪੰਜ ਸੌ ਜਿਹੜੀਆਂ ਅਹ, ਪਾਣੀ ਦੇ ਬਾਕਸ ਜਿਹੜੇ ਵੱਡੀ ਇੱਕ ਲੀਟਰ ਵਾਲੇ ਛੇ ਹਜ਼ਾਰ ਬੋਟਲ ਅਸੀਂ ਅਹ, ਅੱਜ ਮਾਰਨਿੰਗ ਡਿਸਪੈਚ ਕਰ ਚੁੱਕੇ ਹਾਂ ਫਾਜ਼ਿਲਕਾ ਜ਼ਿਲ੍ਹੇ ਵਾਸਤੇ। ਤੇ ਐਨਜੀਓ ਦਾ ਬਹੁਤ ਸ਼ਹਿ ਐਨਜੀਓ ਸਾਨੂੰ ਬਾਰ-ਬਾਰ ਫੋਨ ਵੀ ਆ ਰਹੇ ਨੇ ਵੀ ਅਸੀਂ ਕੱਲ ਅਸੀਂ ਮੋਸਟ ਪ੍ਰੋਬਬਲੀ ਅਸੀਂ ਕੱਲ ਜਿਹੜੀਆਂ ਰਾਸ਼ਨ ਦੀਆਂ ਕਿੱਟਾਂ ਫਾਜ਼ਿਲਕਾ ਭੇਜਾਂਗੇ ਜੀ।
ਕਿੰਨੇ ਕੁ ਐਨਜੀਓ ਹੈ ਤੁਹਾਡੇ ਨਾਲ?
ਅਹ ਸਾਡੇ ਨਾਲ ਪੰਦਰਾਂ ਐਨਜੀਓ ਨੇ, ਐਕਟਿਵ ਪੰਦਰਾਂ ਐਨਜੀਓ ਜੁੜੀਆਂ ਹੋਈਆਂ ਹੈਗੀਆਂ। ਵੈਸੇ ਤਾਂ ਜ਼ਿਲ੍ਹੇ ਦੇ ਵਿੱਚ ਚਾਲੀ ਐਨਜੀਓ ਨੇ, ਬਟ ਜਿਹੜੀਆਂ ਐਕਟਿਵਲੀ ਸਾਨੂੰ ਸਪੋਰਟ ਕਰ ਰਹੀਆਂ, ਇਹਦੇ ਵਿੱਚ ਪੰਦਰਾਂ ਤੋਂ ਲੈ ਕੇ ਵੀਹ ਐਨਜੀਓ ਹੈ।
ਕਿੰਨਾ ਕੁ ਆਟਾ ਹੈਗਾ, ਹੋਰ ਕੀ ਕੁਛ ਹੈਗਾ?
ਤੇ ਇਹਦੇ ਵਿੱਚ ਜਿਸ ਤਰ੍ਹਾਂ ਆਟਾ ਹੈਗਾ, ਦਾਲਾਂ ਹੈਗੀਆਂ, ਤੇਲ ਹੈਗਾ, ਸਾਬਣ ਹੈ, ਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਹੈ ਜਿਹੜੀਆਂ ਲੋੜੀਂਦੀਆਂ ਰੋਜ਼ਮਰਰਾ ਦੀ ਲੋੜ ਵਾਲੀਆਂ ਚੀਜ਼ਾਂ ਪਾਈਆਂ ਹਾਲੇ ਤੱਕ।
ਕਿੰਨੇ ਕੁ- ਕੀ ਮੈਸੇਜ ਦੇਣਾ ਚਾਹੁੰਦੇ ਹੋ ਹੋਰ?
ਹਾਂ, ਮੈਂ ਜ਼ਿਲ੍ਹੇ ਦੇ ਲੋਕਾਂ ਨੂੰ ਅਹ ਕਰੂੰਗਾ ਵੀ ਇਕੱਲਾ ਐਨ- ਭਾਵੇਂ ਉਹ ਐਨਜੀਓ ਦੇ ਥਰੂ, ਭਾਵੇਂ ਉਹ ਡਾਇਰੈਕਟਲੀ ਵੀ ਸਾਡੇ ਕੋਲ ਆ ਕੇ ਅਹ, ਆਪਣਾ ਅਮ, ਜਿਹੜਾ ਜੋ ਵੀ ਕੰਮ ਹੁਣ ਦੇਣਾ ਚਾਹੁੰਦੇ ਆ, ਦੇ ਸਕਦੇ ਆ। ਬਕਾਇਦਾ ਅਸੀਂ ਉਹਦੀ ਰਸੀਦ ਰਸੀਦ ਦੇਵਾਂਗੇ। ਜੇ ਉਹ ਕੈਸ਼ ਦਿੰਦੇ ਨੇ ਤਾਂ ਅਸੀਂ ਤਾਂ ਵੀ ਰਸੀਦ ਦੇਵਾਂਗੇ, ਜੇ ਉਹ ਇਨ ਕਾਈਂਡ ਦਿੰਦੇ ਆ, ਅਸੀਂ ਉਹਦੀ ਵੀ ਪ੍ਰੋਪਰ ਮੇਨਟੇਨ ਰਿਕਾਰਡ ਰੱਖ ਰਹੇ ਹਾਂ, ਉਹਦੀ ਰਸੀਦ ਦੇਵਾਂਗੇ।
ਤੇ ਕਿੱਥੇ ਜਾ ਕੇ
ਇਹ ਇਹ ਫਾਜ਼ਿਲਕਾ ਜ਼ਿਲ੍ਹਾ ਸਾਨੂੰ ਲੋਟ ਹੈ ਜੀ, ਫਾਜ਼ਿਲਕਾ ਜ਼ਿਲ੍ਹਾ।
ਨਾਮ ਪ੍ਰਧਾਨ ਜੀ, ਤੇ ਕੀ ਕਹਿਣਾ ਚਾਹੁੰਦੇ?
ਮੇਰਾ ਨਾਮ ਰਮੇਸ਼ ਮਹਿਤਾ, ਪ੍ਰਧਾਨ ਆਸਰਾ ਵੈਲਫੇਅਰ ਸੁਸਾਇਟੀ ਰਜਿਸਟਰ ਬਠਿੰਡਾ।
ਤੇ ਸਾਨੂੰ ਪਰਸੋਂ ਜਿਹੜੀ ਹੈਗੀ ਹੈ ਐਨਜੀਓ ਦੀ ਮੀਟਿੰਗ ਡੀਸੀ ਸਾਹਿਬ ਨੇ ਬੁਲਾਈ ਸੀ, ਜਿਹਦੇ ਵਿੱਚ ਅਲੱਗ-ਅਲੱਗ ਸੁਸਾਇਟੀਆਂ ਤੋਂ ਜਿਹੜਾ ਹੜ੍ਹ ਤੇ ਬਾੜ੍ਹ ਆਈ ਜੇ ਹੈ ਪੰਜਾਬ ਦੇ, ਪੰਜਾਬ 'ਚ ਹੀ, ਸਾਰੇ ਹਿੰਦੁਸਤਾਨ 'ਚ ਹੀ ਬਾੜ੍ਹ ਤਾਂ, ਤੇ ਲੋਕਾਂ ਦਾ ਬਹੁਤ ਭਾਰੀ ਨੁਕਸਾਨ ਹੋ ਰਿਹਾ ਹੈ। ਖਾਣ ਪੀਣ ਦੀਆਂ ਚੀਜ਼ਾਂ ਜਿਹੜੀਆਂ ਹੈਗੀਆਂ, ਉੱਥੇ ਬਹੁਤ ਜ਼ਰੂਰਤ ਹੈਗੀ ਹੈ। ਉਹਨਾਂ ਦੀ ਜ਼ਰੂਰਤ ਨੂੰ ਸਮਝਦੇ ਹੋਏ ਅੱਜ ਆਸਰਾ ਵੈਲਫੇਅਰ ਸੁਸਾਇਟੀ ਵੱਲੋਂ ਇਕਹੱਤਰ ਜਿਹੜੀਆਂ ਕਿੱਟਾਂ ਹੈਗੀਆਂ, ਇਕਹੱਤਰ ਆਟੇ ਦੀਆਂ ਬੋਰੀਆਂ, ਆਟੇ ਦੀਆਂ ਥੈਲੀਆਂ ਤੇ ਇਕਹੱਤਰ ਅਸੀਂ ਜਿਹੜੀਆਂ ਰਾਸ਼ਨ ਦੀਆਂ ਜਿਹੜੀਆਂ ਵਿੱਚ ਮਟੀਰੀਅਲ, ਕੱਚਾ ਮਟੀਰੀਅਲ ਹੈਗਾ, ਉਹਨਾਂ ਨੂੰ ਜਿਵੇਂ ਦਾਲਾਂ ਹੋ ਗਈਆਂ, ਚਾਵਲ ਹੋ ਗਏ, ਚਾ- ਚਾਵਲ ਚਾਵਲ ਹੋ ਗਏ ਤੇ ਖੰਡ ਹੋ ਗਈ, ਚਾਹ ਪੱਤੀ ਹੋ ਗਈ, ਮਸਾਲੇ ਹੋ ਗਏ, ਤੇਲ ਹੋ ਗਿਆ, ਇਹ ਸਾਰਾ ਸਮਾਨ ਉਹਨਾਂ ਨੂੰ ਪ੍ਰੋਵਾਈਡ ਕਰਵਾਇਆ ਹੈ ਤਾਂ ਕਿ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਹੋਵੇ। ਬਠਿੰਡੇ ਦੀਆਂ ਸਾਰੀਆਂ ਹੀ ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਵਧਾਈ ਦੇ ਪਾਤਰ ਨੇ, ਜਿਹੜੇ ਸੈਕਟਰੀ ਸਾਹਿਬ ਦੇ, ਸਾਡੇ ਰੈੱਡ ਕਰਾਸ ਦੇ ਸੈਕਟਰੀ ਦੇ ਕਹਿਣ ਤੇ, ਜਿਹੜਾ ਪ੍ਰਸ਼ਾਸਨ ਡੀਸੀ ਸਾਹਿਬ ਆਏ ਨੇ, ਉਹਨਾਂ ਦੇ ਕਹਿਣ ਤੇ ਇਹਨਾਂ ਦੀ ਜਿਹੜੀ ਡਿਊਟੀ ਲਾਈ ਹੈ ਸੈਕਟਰੀ ਸਾਹਿਬ ਦੀ, ਉਹ ਨਿਭਾ ਰਹੇ ਨੇਗਾ। ਉਹ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਹੈਗੀਆਂ, ਉਹ ਅੱਗੇ ਵੱਧ ਕੇ ਜਿਹੜਾ ਹੈਗਾ, ਜਿਹੜੀ ਕੁਦਰਤੀ ਜਿਹੜੀ ਬਿਪਤਾ ਆਈ ਹੈ, ਉਹਨਾਂ ਨੂੰ ਝੇਲਣ ਲਈ ਜਿਹੜੀਆਂ ਸੁਸਾਇਟੀਆਂ ਉਹਨਾਂ ਦਾ ਦੁੱਖ ਦਰਦ ਦੂਰ ਕਰਨ ਲਈ ਉਹਨਾਂ ਦੀ ਮਦਦ ਕਰ ਰਹੀਆਂ। ਅਸੀਂ ਪਰਮਾਤਮਾ ਅੱਗੇ ਅਰਦਾਸ ਕਰਾਂਗੇ ਇਹ ਬਿਪਤਾ ਕਿਸੇ ਤੇ ਵੀ ਨਾ ਪਵੇ। ਇਸ ਤਰ੍ਹਾਂ ਦੀ ਜਿਹੜੀ ਬਿਪਤਾ ਹੈ, ਕੱਟਣੀ ਬਹੁਤ ਔਖੀ ਹੈ, ਜਦੋਂ ਕਿ ਕਈਆਂ ਦੇ ਮਕਾਨ ਢਹਿ ਗਏ, ਕਈਆਂ ਦਾ ਬਹੁਤ ਭਾਰੀ ਨੁਕਸਾਨ ਹੋ ਗਿਆ, ਜਿਹਦੇ ਕਰਕੇ ਸਰਕਾਰਾਂ ਨੂੰ ਵੀ ਚਾਹੀਦਾ ਹੈ ਕਿ ਉਹ ਵੀ ਮਦਦ ਕਰਨ। ਸਰਕਾਰਾਂ ਕਰ ਤਾਂ ਰਹੀਆਂ ਮਦਦ, ਫਿਰ ਵੀ ਅਸੀਂ ਕਹਿੰਦੇ ਹਾਂ ਐਨਜੀਓ ਵੱਲੋਂ ਅਸੀਂ ਬੇਨਤੀ ਕਰਾਂਗੇ ਵੀ ਜਿੰਨਾ ਵੱਧ ਤੋਂ ਵੱਧ ਉਹਨਾਂ ਲੋਕਾਂ ਦਾ ਭਲਾ ਹੋ ਸਕਦਾ ਹੈ, ਉਹ ਭਲਾ ਕਰਨ। ਅਸੀਂ ਤਾਂ ਫਾਰ the time ਇੱਕ ਸਪੋਰਟ ਦੇਣ ਵਾਲੇ ਆ ਸਾਰੀਆਂ ਐਨਜੀਓ ਵਾਲੇ, ਤੇ ਜੇ ਕਹੀਏ ਵੀ ਅਸੀਂ ਪਰਮਾਨੈਂਟ ਕੰਮ ਕਰ ਦਿਆਂਗੇ, ਪਰਮਾਨੈਂਟ ਅਸੀਂ ਨਹੀਂ ਕਰ ਸਕਦੇ। ਠੀਕ ਹੈ ਕਿ ਅਸੀਂ ਲੰਗਰ ਵਗੈਰਾ ਜਾਂ ਕੱਚਾ ਮਟੀਰੀਅਲ ਹੈਗਾ, ਉਹ ਉਹਨਾਂ ਨੂੰ ਅਸੀਂ ਭਿਜਵਾ ਸਕਦੇ ਹਾਂ। ਦਾਨੀ ਸੱਜਣਾ ਦਾ, ਜਿਹੜੇ ਬੰਦੇ ਨੇ ਸਾਨੂੰ ਸਪੋਰਟ ਕੀਤੀ ਹੈ, ਇਕਹੱਤਰ ਬੰਦੇ ਨੇ ਇਕਹੱਤਰ ਜਿਹੜੀਆਂ ਕਿੱਟਾਂ ਦਿੱਤੀਆਂ, ਉਹਨਾਂ ਦਾ ਵੀ ਅਸੀਂ ਬਹੁਤ ਹੀ ਬਹੁਤ ਧੰਨਵਾਦ ਕਰਦੇ ਹਾਂ ਸ਼ਹਿਰ ਦੇ ਬਠਿੰਡਾ ਵਾਸੀਆਂ ਦਾ, ਤੇ ਮੈਂ ਉਹਨਾਂ ਨੂੰ ਬਾਰ-ਬਾਰ ਸਲਾਮ ਕਰਦਾ ਹਾਂ। ਸਾਈ ਨਗਰ ਦੇ ਵਿੱਚ ਵੀ ਪਾਣੀ ਆਇਆ, ਉਹਨਾਂ ਨੇ ਵੱਧ ਚੜ੍ਹ ਕੇ ਸਾਡੀ ਮਦਦ ਕੀਤੀ ਤੇ ਹੁਣ ਵੀ ਜਿਹੜਾ ਹੈਗਾ ਬਾਹਰ ਜਿਹੜੇ ਹੜ੍ਹ ਆਏ ਨੇ, ਉਹਨਾਂ 'ਚ ਵੀ ਸਾਡੀ ਮਦਦ ਕਰ ਰਹੇ ਨੇ। ਜਿਹੜੇ ਇਹ ਇਕਹੱਤਰ ਕਿੱਟਾਂ ਹੈ, ਇਹ ਸਾਰੀਆਂ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਕੰਮ ਹੋਇਆ ਤੇ ਇਸ ਤਰ੍ਹਾਂ ਹੀ ਜਿਹੜਾ ਹੈਗਾ ਸ਼ਹਿਰ ਵਾਸੀਆਂ ਨੂੰ ਕਹਾਂਗੇ ਵੱਧ ਤੋਂ ਵੱਧ ਜਿਹੜਾ ਸਮਾਨ ਹੈ ਰੈੱਡ ਕਰਾਸ ਸੈਕਟਰੀ ਦਫ਼ਤਰ ਦੇ ਵਿੱਚ ਉਹ ਪਹੁੰਚਾਉਣ। ਜੇ ਕੁਝ ਸਿੱਧਾ ਵੀ ਦੇ ਦੇ ਸਕਦੇ ਆ ਤਾਂ ਸਿੱਧਾ ਵੀ ਉਹ ਲਿਜਾ ਕੇ ਉੱਥੇ ਸੇਵਾ ਕਰ ਸਕਦੇ ਨੇ। ਸਮਾਜ ਸੇਵੀ ਸੰਸਥਾ ਨਾਲ ਵੀ ਜਿਹੜਾ ਤਾਲਮੇਲ ਬਣਾਇਆ ਜਾ ਸਕਦਾ ਹੈ। ਮੈਂ ਇੰਨਾ ਕਹਿੰਦਾ ਹੋਇਆ, ਸੁਖਮੀਤ ਜੀ ਆਏ ਸੀਗੇ ਸਿਵਲ ਬੈਂਕ ਤੋਂ ਸੁਪਰਡੈਂਟ ਦਾ, ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਜਿਹੜਾ ਹੈਗਾ ਬਹੁਤ ਹੀ ਆਪਦੇ ਹੱਥੀਂ ਜਿਹੜਾ ਆਪਣੇ ਸਮਾਨ ਹੈਗਾ ਰਾਸ਼ਨ ਦਾ ਅੰਦਰ ਰਖਵਾਇਆ। ਵਲੰਟੀਅਰਾਂ ਨੇ ਸਾਡੇ ਮਿਹਨਤ ਕਰਕੇ ਸਾਰਾ ਸਮਾਨ ਅੰਦਰ ਸਟੋਰ ਦੇ ਅੰਦਰ ਰਖਵਾਇਆ ਹੈ ਕਿ ਅੱਗੇ ਬਾਰਿਸ਼ਾਂ ਦਾ ਟਾਈਮ ਹੈ, ਕਿ ਖਰਾਬ ਨਾ ਹੋ ਜਾਵੇ। ਮੈਂ ਸੈਕਟਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਕੀਮਤੀ ਟਾਈਮ ਕੱਢ ਕੇ ਅੱਜ ਸਾਡਾ ਬਹੁਤ ਹੀ ਬਹੁਤ ਧੰਨਵਾਦ ਕਰਦਾ ਜਿਹੜਾ ਸਹਿਯੋਗ ਸਾਡਾ ਸਭਾ ਸੁਸਾਇਟੀਆਂ ਦਾ ਰਿਹਾ। ਬਠਿੰਡਾ ਐਨਜੀਓ ਮੈਂ ਬਠਿੰਡਾ ਐਨਜੀਓ ਬੈਂਕ ਦੇ ਵੀ ਅਸੀਂ ਮੈਂਬਰ ਹੈ, ਆਸਰਾ ਵੈਲਫੇਅਰ ਸੋਸਾਇਟੀ ਬੱਤਰਾ ਜੀ ਹੋ ਗਏ ਸਾਡੇ ਰਾਜ ਤੇ ਇਹ ਵੀ ਉਹ ਤੋਂ ਆਪਣੇ ਬੈਂਕ ਦੇ।